ਭਿਆਨਕ ਹਾਦਸੇ ਨੇ ਪਲਾਂ ਦੇ ਵਿੱਚ ਹੀ ਮਾਪਿਆਂ ਦੇ ਲਾਡਲੇ ਪੁੱਤਾਂ ਨੂੰ ਮੌਤ ਦੇ ਮੂੰਹ ਪਾ ਦਿੱਤਾ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਦੇਖ ਕੇ ਹਰ ਇੱਕ ਦੇ ਹੋਸ਼ ਉੱਡ ਗਏ। THAR ਦੇ ਵਿੱਚ ਸਵਾਰ ਸੀ ਨੌਜਵਾਨ ਤਾਂ ਦਰਖਤ ਦੇ ਨਾਲ ਭਿਆਨਕ ਟੱਕਰ ਹੋਈ। ਟੱਕਰ ਇੰਨੀ ਭਿਆਨਕ ਸੀ ਕਿ THAR ਦਾ ਅਗਲਾ ਹਿੱਸਾ ਪੂਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਾਦਸਾ ਕਿੰਨਾ ਜ਼ਬਰਦਸਤ ਸੀ। ਕਾਰ ਦੇ ਪੂਰੀ ਤਰੀਕੇ ਦੇ ਨਾਲ ਪਰਖੱਚੇ ਉੱਡ ਚੁੱਕੇ ਨੇ, ਚਕਨਾਚੂਰ ਹੋ ਚੁੱਕੇ ਨੇ। ਤਾਂ ਨੌਜਵਾਨਾਂ ਦੀ ਹਾਲਤ ਇਸ ਕਦਰ ਸੀ ਕਿ ਉਹਨਾਂ ਦੀ ਪਹਿਚਾਣ ਤੱਕ ਨਹੀਂ ਹੋ ਰਹੀ ਸੀ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਇਸ ਹਾਦਸੇ ਦਾ ਦੋ ਨੌਜਵਾਨ ਸ਼ਿਕਾਰ ਹੋਏ ਨੇ। ਮਾਲਪੁਰ ਫਗਵਾੜਾ ਰੋਡ ਤੇ ਪੈਂਦੇ ਪਿੰਡ ਪਾਲਦੀ ਅੱਡੇ ਤੇ ਆਲੂਆਂ ਵਾਲੇ ਸਟੋਰ ਦੇ ਕੋਲ ਇਹ ਜਿਹੜਾ ਹਾਦਸਾ ਵਾਪਰਿਆ, THAR ਗੱਡੀ ਦਰਖਤ ਦੇ ਨਾਲ ਟਕਰਾਉਣ ਕਰਕੇ ਦੋ ਨੌਜਵਾਨਾਂ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ ਤਾਂ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਅਨੁਸਾਰ ਪਿੰਡ ਟਾਡਾ ਖੁਰਦ ਦੇ ਸਰਪੰਚ ਗੁਰਦੀਪ ਸਿੰਘ ਦਾ ਲੜਕਾ ਹਰਸ਼ਮਾਨ ਆਪਣੇ ਦੋਸਤ ਦੇ ਨਾਲ THAR ਗੱਡੀ ਦੇ ਵਿੱਚ ਸਵਾਰ ਹੋ ਕੇ ਮਾਹਿਲਪੁਰ ਤੋਂ ਆਪਣੇ ਪਿੰਡ ਟਾਡਾ ਖੁਰਦ ਨੂੰ ਵਾਪਸ ਆ ਰਿਹਾ ਸੀ ਕਿ ਜਿਹੜਾ ਹੈ ਗੱਡੀ ਦਾ ਸੰਤੁਲਨ ਵਿਗੜ ਗਿਆ ਤਾਂ ਗੱਡੀ ਇੱਕ ਮੋਟੇ ਦਰਖਤ ਦੇ ਨਾਲ ਜਾ ਕੇ ਟਕਰਾਉਂਦੀ ਹੈ ਤਾਂ ਹਰਸ਼ਮਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਦੂਜਾ ਸਾਥੀ ਜਿਹੜਾ ਹੈ ਹਸਪਤਾਲ ਉਸ ਨੂੰ ਲਿਜਾਇਆ ਗਿਆ ਤਾਂ ਉੱਥੇ ਉਸ ਦੀ ਮੌਤ ਹੋ ਜਾਂਦੀ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਿੰਡ ਟਾਡਾ ਖੁਰਦ ਦੇ ਸਰਪੰਚ ਦੇ ਮੁੰਡੇ ਨਾਲ ਵੱਡਾ ਹਾਦਸਾ ਵਾਪਰਿਆ। ਸਰਪੰਚ ਗੁਰਦੀਪ ਸਿੰਘ ਦਾ ਮੁੰਡਾ ਹਰਸ਼ਮਾਨ, ਜਿਸ ਦੀ ਮੌਤ ਹੋ ਚੁੱਕੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਹ ਹਾਦਸਾ ਕਿੰਨਾ ਭਿਆਨਕ ਸੀ ਤਾਂ ਦਰਖਤ ਦੇ ਨਾਲ ਜਾ ਕੇ ਗੱਡੀ ਟਕਰਾਉਂਦੀ ਹੈ, ਜਿਸ ਦੇ ਦੌਰਾਨ ਦੋ ਨੌਜਵਾਨਾਂ ਦੀ ਮੌਤ ਹੋ ਗਈ।
ਇਹ ਜੀ ਕੱਲ੍ਹ ਮਿਤੀ 31/7/25 ਨੂੰ ਰਾਤ 8:30 ਵਜੇ ਸਾਨੂੰ ਇੱਕ ਸਰਕਾਰੀ ਹਸਪਤਾਲ ਮਾਲਪੁਰ ਚਿੱਟ ਆਈ ਸੀਗੀ, ਤਾਂ ਚਿੱਟ ਆਈ ਸੀ ਜਿਹੜਾ ਪਾਲਦੀ ਅੱਡੇ 'ਚ ਐਕਸੀਡੈਂਟ ਹੋਇਆ ਸੀ। ਅਸੀਂ ਜਦੋਂ ਮੌਕੇ 'ਤੇ ਗਏ ਹਾਂ, ਉਹ ਸਭ ਤੋਂ ਪਹਿਲਾਂ ਇਹਨਾਂ ਨੇ ਇੱਕ ਹੁਸ਼ਿਆਰਪੁਰ ਰੈਫਰ ਕਰਤਾ ਸੀ, ਇੱਕ ਲੁਧਿਆਣੇ DMC refer ਕਰਤਾ ਸੀ। ਜਿਹੜਾ ਹੁਣ ਸਾਨੂੰ ਪਤਾ ਲੱਗਾ ਜਿਹੜੇ ਦੋਵਾਂ ਦੀ ਮੌਤ ਹੋ ਚੁੱਕੀ ਹੈ।
ਕਿਹੜੀ ਗੱਡੀ ਕਿਹੜੀ ਸੀ ਸਰ?
ਗੱਡੀ ਸੀਗੀ ਆਪਣੇ ਦੂਜੀ THAR ਗੱਡੀ ਸੀਗੀ। ਤਾਂ ਬਾਕੀ ਉਹਨਾਂ ਦੇ ਪਰਿਵਾਰ ਆਉਣ 'ਤੇ ਜੋ ਬਣਦੀ ਕਾਰਵਾਈ ਕਾਨੂੰਨੀ ਕੀਤੀ ਜਾਵੇ।